DairyFarming ਇੱਕ ਬਹੁਤ ਹੀ ਲਾਹੇਵੰਦ ਕਿੱਤਾ ਹੋ ਸਕਦਾ ਹੈ, ਪਰ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਜ਼ਰੂਰੀ ਕਦਮ ਚੁੱਕਣੇ ਬਹੁਤ ਮਹੱਤਵਪੂਰਨ ਹਨ ਤਾਂ ਜੋ ਤੁਹਾਡਾ ਨੁਕਸਾਨ ਨਾ ਹੋਵੇ। ਇੱਥੇ ਕੁਝ ਮੁੱਖ ਗੱਲਾਂ ਹਨ ਜੋ ਤੁਹਾਨੂੰ ਡੇਅਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਕਰਨੀਆਂ ਚਾਹੀਦੀਆਂ ਹਨ। 1. ਸਿਖਲਾਈ ਅਤੇ ਜਾਣਕਾਰੀ, ਟ੍ਰੇਨਿੰਗ ਅਤੇ ਨੌਲੇਜ। ਸਭ ਤੋਂ ਪਹਿਲਾਂ ਕਿਸੇ ਸਰਕਾਰੀ ਸੰਸਥਾ ਜਿਵੇਂ GADVASU Ludhiana ਜਾਂ ਖੇਤੀਬਾੜੀ ਵਿਗਿਆਨ ਕੇਂਦਰ ਤੋਂ ਡੇਅਰੀ ਫਾਰਮਿੰਗ ਦੀ ਟ੍ਰੇਨਿੰਗ ਲਓ। ਪਸ਼ੂਆਂ ਦੀ ਸਾਂਭ ਸੰਭਾਲ, ਖੁਰਾਕ ਅਤੇ ਬਿਮਾਰੀਆਂ ਬਾਰੇ ਜਾਣਕਾਰੀ ਹਾਸਲ ਕਰੋ। ਕਿਸੇ ਸਫਲ ਡੇਅਰੀ ਫਾਰਮਰ ਕੋਲ ਜਾ ਕੇ ਕੁਝ ਦਿਨ ਕੰਮ ਨੂੰ ਨੇੜਿਓਂ ਦੇਖੋ। 2. ਨਸਲ ਦੀ ਚੋਣ, ਚੂਜ਼ਿੰਗ ਦਾ ਰਾਈਟ ਬਰੀਡ। ਇਹ ਤੈਅ ਕਰੋ ਕਿ ਤੁਸੀਂ ਗਾਵਾਂ ਰੱਖਣੀਆਂ ਹਨ ਜਾਂ ਮੱਝਾਂ। ਮੱਝਾਂ ਮੁਰਾਹ, ਮੁਰਰਾ ਜਾਂ ਨੀਲੀ ਰਾਵੀ। ਇਹਨਾਂ ਦੇ ਦੁੱਧ ਵਿੱਚ ਫੈਟ ਵੱਧ ਹੁੰਦੀ ਹੈ। ਗਾਵਾਂ HF ਜਾਂ ਜਰਸੀ। ਇਹ ਦੁੱਧ ਜ਼ਿਆਦਾ ਦਿੰਦੀਆਂ ਹਨ, ਪਰ ਇਹਨਾਂ ਦੀ ਸਾਂਭ ਸੰਭਾਲ ਵੱਧ ਕਰਨੀ ਪੈਂਦੀ ਹੈ। ਹਮੇਸ਼ਾ ਚੰਗੀ ਨਸਲ ਦੇ ਪਸ਼ੂਆਂ ਨਾਲ ਸ਼ੁਰੂਆਤ ਕਰੋ, ਭਾਵੇਂ ਗਿਣਤੀ ਘੱਟ ਹੋਵੇ। 3. ਹਰੇ ਚਾਰੇ ਦਾ ਪ੍ਰਬੰਧ, ਫੋਡਰ ਮੈਨੇਜਮੈਂਟ। ਡੇਅਰੀ ਫਾਰਮ ਦੀ ਕਾਮਯਾਬੀ ਸਸਤੀ ਅਤੇ ਵਧੀਆ ਖੁਰਾਕ ਤੇ ਨਿਰਭਰ ਕਰਦੀ ਹੈ। ਆਪਣੀ ਜ਼ਮੀਨ ਅਨੁਸਾਰ ਹਰੇ ਚਾਰੇ ਦਾ ਕੈਲੰਡਰ ਬਣਾਓ। ਸਾਈਲੇਜ ਅਚਾਰ, ਚਾਰੇ ਦਾ ਅਚਾਰ ਬਣਾਉਣ ਦੀ ਤਕਨੀਕ ਸਿੱਖੋ ਤਾਂ ਜੋ ਸਾਰਾ ਸਾਲ ਪਸ਼ੂਆਂ ਨੂੰ ਇਕਸਾਰ ਖੁਰਾਕ ਮਿਲ ਸਕੇ। 4. ਸ਼ੈੱਡ ਦੀ ਬਣਾਵਟ, ਪ੍ਰੋਪਰ ਹਾਊਸਿੰਗ। ਪਸ਼ੂਆਂ ਲਈ ਆਰਾਮਦਾਇਕ ਥਾਂ ਹੋਣੀ ਚਾਹੀਦੀ ਹੈ। ਸ਼ੈੱਡ ਹਵਾਦਾਰ ਹੋਵੇ ਅਤੇ ਉਸ ਵਿੱਚ ਧੁੱਪ ਛਾਂ ਦਾ ਸਹੀ ਪ੍ਰਬੰਧ ਹੋਵੇ। ਫਰਸ਼ ਅਜਿਹਾ ਹੋਵੇ ਜੋ ਤਿਲਕਣ ਵਾਲਾ ਨਾ ਹੋਵੇ ਅਤੇ ਸਾਫ਼ ਸਫਾਈ ਆਸਾਨ ਹੋਵੇ। 5. ਬਾਜ਼ਾਰ ਦੀ ਖੋਜ, ਮਾਰਕੀਟ ਰਿਸਰਚ। ਦੁੱਧ ਪੈਦਾ ਕਰਨ ਤੋਂ ਪਹਿਲਾਂ ਇਹ ਦੇਖੋ ਕਿ ਤੁਸੀਂ ਇਸ ਨੂੰ ਵੇਚਣਾ ਕਿੱਥੇ ਹੈ। ਕੀ ਤੁਸੀਂ ਦੁੱਧ ਕਿਸੇ ਡੇਅਰੀ, ਵਰਕਾ ਅਮੁਲ ਨੂੰ ਦੇਣਾ ਹੈ ਜਾਂ ਸਿੱਧਾ ਗਾਹਕਾਂ ਨੂੰ? ਸਿੱਧਾ ਗਾਹਕਾਂ ਨੂੰ ਵੇਚਣ ਨਾਲ ਮੁਨਾਫਾ ਜ਼ਿਆਦਾ ਹੁੰਦਾ ਹੈ, ਪਰ ਇਸ ਵਿੱਚ ਮਿਹਨਤ ਵੱਧ ਹੈ। 6. ਬਜਟ ਅਤੇ ਲੋਨ, ਬਜਟ ਅਤੇ ਸਬਸਿਡੀ। ਆਪਣੇ ਕੋਲ ਕਿੰਨਾ ਪੈਸਾ ਹੈ ਅਤੇ ਕਿੰਨਾ ਲੋਨ ਲੈਣਾ ਹੈ, ਇਸ ਦਾ ਹਿਸਾਬ ਲਗਾਓ। ਪੰਜਾਬ ਸਰਕਾਰ ਵੱਲੋਂ ਡੇਅਰੀ ਫਾਰਮਿੰਗ ਤੇ ਮਿਲਣ ਵਾਲੀ ਸਬਸਿਡੀ ਬਾਰੇ ਜਾਣਕਾਰੀ ਲਓ। ਜ਼ਰੂਰੀ ਸਲਾਹ: ਸ਼ੁਰੂਆਤ ਵਿੱਚ ਬਹੁਤ ਸਾਰੇ ਪਸ਼ੂ ਨਾ ਖਰੀਦੋ। ਪਹਿਲਾਂ 2 ਤੋਂ 5 ਪਸ਼ੂਆਂ ਨਾਲ ਸ਼ੁਰੂ ਕਰੋ ਅਤੇ ਜਿਵੇਂ-ਜਿਵੇਂ ਤੁਹਾਡਾ ਤਜਰਬਾ ਵਧੇ, ਫਾਰਮ ਨੂੰ ਵੱਡਾ ਕਰਦੇ ਜਾਓ। ਬਹੁਤ ਵਧੀਆ। ਜੇ ਤੁਸੀਂ ਇਸ ਕੰਮ ਨੂੰ ਗੰਭੀਰਤਾ ਨਾਲ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਟ੍ਰੇਨਿੰਗ ਅਤੇ ਪਸ਼ੂ ਦੀ ਚੋਣ ਬਾਰੇ ਸਪਸ਼ਟ ਹੋਣਾ ਜ਼ਰੂਰੀ ਹੈ। ਤੁਹਾਡੀ ਮਦਦ ਲਈ ਮੈਂ ਕੁਝ ਖਾਸ ਜਾਣਕਾਰੀ ਹੇਠਾਂ ਦਿੱਤੀ ਹੈ। 1. ਟ੍ਰੇਨਿੰਗ ਕਿੱਥੋਂ ਲਈਏ? Training centres in Punjab. Punjab ਵਿੱਚ ਡੇਅਰੀ ਵਿਕਾਸ ਵਿਭਾਗ, ਡੇਅਰੀ ਡਿਵੈਲਪਮੈਂਟ ਡਿਪਾਰਟਮੈਂਟ ਵੱਲੋਂ ਹਰ ਜ਼ਿਲ੍ਹੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਗਡਵਾਸੂ, GADVASU, Ludhiana, ਇਹ ਸਭ ਤੋਂ ਉੱਤਮ ਸੰਸਥਾ ਹੈ। ਇੱਥੇ ਹਰ ਮਹੀਨੇ ਡੇਅਰੀ ਫਾਰਮਿੰਗ ਦੇ ਕੋਰਸ ਹੁੰਦੇ ਹਨ। ਡੇਅਰੀ ਸਿਖਲਾਈ ਕੇਂਦਰ। ਪੰਜਾਬ ਵਿੱਚ ਚਟਾਮਲੀ ਰੋਪੜ, ਬੀਜਾ ਲੁਧਿਆਣਾ, ਫਗਵਾੜਾ, ਕਪੂਰਥਲਾ, ਸਰਦੂਲਗੜ੍ਹ, ਮਾਨਸਾ ਅਤੇ ਵੇਰਕਾ ਅੰਮ੍ਰਿਤਸਰ ਵਰਗੀਆਂ ਥਾਵਾਂ ਤੇ ਸਰਕਾਰੀ ਸਿਖਲਾਈ ਕੇਂਦਰ ਹਨ। ਕੋਰਸ ਦੀ ਮਿਆਦ। ਇਹ ਕੋਰਸ ਆਮ ਤੌਰ ਤੇ 2 ਹਫ਼ਤਿਆਂ ਤੋਂ ਲੈ ਕੇ 4 ਹਫ਼ਤਿਆਂ ਦੇ ਹੁੰਦੇ ਹਨ। 2। ਗਾਂ ਜਾਂ ਮੱਝ, ਕਿਹੜੀ ਚੋਣ ਸਹੀ ਹੈ? ਤੁਹਾਡਾ ਫੈਸਲਾ ਤੁਹਾਡੇ ਮਕਸਦ ਤੇ ਨਿਰਭਰ ਕਰਦਾ ਹੈ। ਵਿਸ਼ੇਸ਼ਤਾ: ਗਾਂ HF jersey, ਮੱਝ ਮੁਰਰਾ, ਨੀਲੀ ਰਾਵੀ। ਦੁੱਧ ਦੀ ਮਾਤਰਾ ਬਹੁਤ ਜ਼ਿਆਦਾ, 25 ਤੋਂ 40 ਲੀਟਰ। ਘੱਟ, 10 ਤੋਂ 18 ਲੀਟਰ। ਦੁੱਧ ਦਾ ਰੇਟ ਘੱਟ, ਕਿਉਂਕਿ ਫੈਟ ਘੱਟ ਹੁੰਦੀ ਹੈ। ਜ਼ਿਆਦਾ, ਫੈਟ ਜ਼ਿਆਦਾ ਹੋਣ ਕਰਕੇ। ਬਿਮਾਰੀਆਂ, ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਗਰਮੀ ਮਨਾਉਂਦੀਆਂ ਹਨ, ਘੱਟ ਬਿਮਾਰ ਹੁੰਦੀਆਂ ਹਨ, ਮਜ਼ਬੂਤ ਹੁੰਦੀਆਂ ਹਨ। ਮਾਰਕੀਟ, ਡੇਅਰੀਆਂ ਜਾਂ ਸੁਸਾਇਟੀਆਂ ਲਈ ਵਧੀਆ, ਸ਼ਹਿਰਾਂ ਵਿੱਚ ਸਿੱਧਾ ਦੁੱਧ ਵੇਚਣ ਲਈ ਬੈਸਟ। 3। ਸਬਸਿਡੀ ਬਾਰੇ ਜਾਣਕਾਰੀ। ਪੰਜਾਬ ਸਰਕਾਰ ਵੱਲੋਂ ਨਵੇਂ ਡੇਅਰੀ ਫਾਰਮਰਾਂ ਨੂੰ ਕਾਫੀ ਮਦਦ ਮਿਲਦੀ ਹੈ। ਪਸ਼ੂ ਖਰੀਦਣ ਤੇ ਜੇ ਤੁਸੀਂ 2 ਤੋਂ 10 ਪਸ਼ੂਆਂ ਦਾ ਯੂਨਿਟ ਲਗਾਉਂਦੇ ਹੋ, ਤਾਂ ਜਾਤੀ ਕੈਟਾਗਰੀ ਅਨੁਸਾਰ 25% ਤੋਂ 33% ਤੱਕ ਸਬਸਿਡੀ ਮਿਲ ਸਕਦੀ ਹੈ। ਮਸ਼ੀਨਰੀ, ਮਿਲਕਿੰਗ ਮਸ਼ੀਨ, ਦੁੱਧ ਚੋਣ ਵਾਲੀ ਮਸ਼ੀਨ ਅਤੇ ਚਾਰਾ ਕੱਟਣ ਵਾਲੀਆਂ ਮਸ਼ੀਨਾਂ ਤੇ ਵੀ ਸਬਸਿਡੀ ਉਪਲਬਧ ਹੈ।